ਮਨ ਬਿਰਤੀ ਇਕਾਗਰ ਕਰੋ। 5 ਫਰਵਰੀ1762 Ahmad Shah Abdali ਨੇ ਮਾਲਵੇ 'ਚ ਘੇਰ ਕੇ ਸਿੱਖਾਂ ਦੇ ਨਾਲ ਵੱਡਾ ਘੱਲੂਘਾਰਾ ਕੀਤਾ। 35,000 ਸਿੱਖ ਇੱਕ ਦਿਨ 'ਚ ਸ਼ਹੀਦ ਹੋਇਆ। 35,000, ਇਹ ਗਿਣਤੀ ਛੋਟੀ ਨਹੀਂ ਹੈਗੀ। ਜਦੋਂ ਸਾਡੀ ਗਿਣਤੀ ਉਦੋਂ 2-2.5 ਲੱਖ ਹੋਊਗੀ ਤੇ ਵਿੱਚੋਂ 35,000 ਸ਼ਹੀਦ ਹੋ ਗਿਆ, ਮਗਰ ਬਚਦਾ ਕੀ ਹੈ ਕੌਮ ਦਾ? ਹੁਣ 35,000 ਸਿੱਖ ਸ਼ਹੀਦ ਹੋਇਆ, ਸ਼ਾਮਾਂ ਪੈ ਗਈਆਂ, ਸਿੱਖਾਂ ਦੇ ਬੱਚੇ ਸ਼ਹੀਦ, ਔਰਤਾਂ ਸ਼ਹੀਦ, ਬਜ਼ੁਰਗ ਸ਼ਹੀਦ। ਸਾਹਮਣੇ ਕੁਤਬੇ ਪਿੰਡ ਦਾ ਛੱਪੜ ਆ ਗਿਆ। ਛੱਪੜ ਦੇ ਇੱਕ ਬੰਨੇ ਅਬਦਾਲੀ ਦੀ ਫੌਜ ਨੇ ਪਾਣੀ ਪੀਤਾ, ਇੱਕ ਬੰਨੇ ਸਿੱਖਾਂ ਨੇ ਪਾਣੀ ਪੀਤਾ। ਅਬਦਾਲੀ ਦੀ ਫੌਜ ਵੀ ਥੱਕ ਗਈ ਸੀ, ਅੱਗੇ ਨਹੀਂ ਸੀ ਵਧਦੀ। ਸਿੱਖ ਵੀ ਥੱਕ ਗਏ ਸੀ, ਨਾ ਪਛਾਣ ਜੋਗੇ ਸੀ ਨਾ ਗਾਂਹ ਜੋਗੇ ਸੀ। 35,000 ਬੰਦਾ ਇੱਕੇ ਦਿਨ 'ਚ ਸ਼ਹੀਦ ਹੋਇਆ ਸੀ। ਪਰ ਸਿੱਖਾਂ ਦਾ ਕੁਝ ਨਵੇਕਲਾਪਣ ਸੀ। ਉਧਰੋਂ ਸ਼ਾਮਾਂ ਪੈ ਗਈਆਂ, ਸਿੱਖਾਂ ਨੇ ਛੱਪੜ ਤੋਂ ਪਾਣੀ ਪੀਤਾ ਤੇ ਅਰਦਾਸ ਕਰਨ ਤੋਂ ਬਾਅਦ ਇੱਕ ਅਕਾਲੀ ਨਿਹੰਗ ਸਿੰਘ ਨੇ ਬਰਛਾ ਉੱਚਾ ਕੀਤਾ। ਉਹ ਕਹਿਣ ਲੱਗਾ, ਐ ਕਲਗੀਧਰ ਪਾਤਸ਼ਾਹ, ਚਾਰ ਪਹਿਰ ਦਿਨ ਸੁੱਖਾਂ ਨਾਲ ਲੰਘਿਆ, ਆਈ ਰਾਤ ਸੁੱਖਾਂ ਵਿੱਚ ਲੰਘਾਉਣੀ, ਗੁਰੂ ਨਾਨਕ ਨਾਮ ਪਾਤਸ਼ਾਹ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਬਦਾਲੀ ਕੰਨਾਂ ਨੂੰ ਹੱਥ ਲਾ ਕੇ ਕਹਿੰਦਾ, ਇਹ ਕਿਸ ਮਿੱਟੀ ਦੇ ਬਣੇ ਲੋਕ ਨੇ? ਮੈਂ 35,000 ਬੰਦਾ ਇੱਕ ਦਿਨ ਚ ਮਾਰਿਆ ਹੋਵੇ ਤੇ ਇਹ ਕਹਿੰਦੇ ਚਾਰ ਪਹਿਰ ਦਿਨ ਸੁੱਖਾਂ ਨਾਲ ਲੰਘਿਆ, ਕਿਹੜੀ ਮਿੱਟੀ ਦੇ ਬਣੇ ਹੋ ਤੁਸੀਂ? ਮੈਂ ਇੱਕ ਚੀਜ਼ ਬਿਨੈ ਕਰਨ ਲੱਗਾ ਤੁਹਾਡੇ ਚਰਨਾਂ 'ਚ। ਕਦੀ ਸਾਡੇ ਘਰਾਂ 'ਚ ਰਹਿਰਾਸ ਸ਼ਾਮਾਂ ਦਾ ਸ਼ਿੰਗਾਰ ਹੁੰਦੀ ਸੀ, ਜਿੱਥੇ ਅੱਜ ਸਾਡੇ ਘਰਾਂ ਦਾ ਸ਼ਾਮਾਂ ਨੂੰ ਟੀਵੀ ਸੀਰੀਅਲ ਸ਼ਿੰਗਾਰ ਬਣ ਗਿਆ। ਕਦੀ ਸਾਡੇ ਘਰਾਂ 'ਚ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਸ਼ਿੰਗਾਰ ਹੁੰਦੀਆਂ ਸੀ, ਅੱਜ ਅੰਮ੍ਰਿਤ ਵੇਲੇ ਉੱਠ ਕੇ ਪਹਿਲਾਂ ਇੰਸਟਾਗ੍ਰਾਮ ਤੇ ਫੇਸਬੁੱਕ ਦੇ ਉੱਤੇ ਨੋਟੀਫਿਕੇਸ਼ਨ ਚੈੱਕ ਕੀਤੇ ਜਾਂਦੇ ਆ, ਉਹ ਸ਼ਿੰਗਾਰ ਬਣ ਗਿਆ ਸਾਡੇ ਘਰਾਂ ਦਾ। ਅਸੀਂ ਵੀ ਉਹਨਾਂ ਚੋਂ ਹੀ, ਅਸੀਂ ਕਿਹੜੇ ਦੁੱਧ ਧੋਤੇ, ਅਸੀਂ ਵੀ ਉਦਾਂ ਦੇ ਹੀ ਆ। ਕਦੀ ਉਹ ਚੀਜ਼ਾਂ ਸਾਡੇ ਘਰਾਂ 'ਚ ਹੁੰਦੀਆਂ ਸੀ। ਲੋਕਾਂ ਨੇ ਕੱਚੇ ਕੋਠਿਆਂ 'ਚ ਰਹਿ ਕੇ, ਛੱਪੜਾਂ ਦਾ ਪਾਣੀ ਪੀ ਕੇ, ਰੁੱਖੀ ਮਿੱਸੀ ਰੋਟੀ ਖਾ ਕੇ ਕਦੀ ਰੱਬ ਨੂੰ ਲਾਮਾ ਨਹੀਂ ਸੀ ਮਾਰਿਆ। ਲੋਕੀ ਪਹਿਲੀ ਬੁਰਕੀ ਸਬਜ਼ੀ 'ਚ ਲਾਉਂਦੇ ਸੀ ਤੇ ਕਹਿੰਦੇ ਸੀ, ਸ਼ੁਕਰ ਆ ਪਾਤਸ਼ਾਹ, ਸਤਨਾਮ ਸ੍ਰੀ ਵਾਹਿਗੁਰੂ ਜੀ। ਅੱਜ ਠੰਡਾ ਤੱਤਾ ਪਾਣੀ, ਏਸੀ ਘਰਾਂ 'ਚ, ਗੀਜ਼ਰ ਘਰਾਂ 'ਚ, ਬੈਂਕਾਂ 'ਚ ਪੈਸੇ ਵਾਧੂ ਪਏ, ਗੱਡੀ 'ਚ ਏਸੀ ਲੱਗਾ, ਗੀਜ਼ਰ ਸਭ ਕੁਝ ਲੱਗਾ, ਗਰਮ ਹਵਾ ਆਉਂਦੀ ਏ। ਤੇ ਨਸ਼ੁਕਰੇ ਇੰਨੇ ਹੋ ਗਏ ਆ, ਮੇਰੇ ਹਿਸਾਬ ਨਾਲ ਕੋਈ ਟਾਵਾਂ ਟਾਵਾਂ ਹੀ ਬੰਦਾ ਹੋਊ ਪ੍ਰਸ਼ਾਦਾ ਛਕਣ ਲੱਗਾ ਜਿਹੜਾ ਰੱਬ ਦਾ ਸ਼ੁਕਰਾਨਾ ਕਰਦਾ ਹੋਊਗਾ। ਨੁਕਸ ਜ਼ਰੂਰ ਕੱਢੇ ਹੋਣਗੇ ਸਾਰਿਆਂ ਵਿੱਚ, ਵਿੱਚ ਮਸਾਲਾ ਘੱਟ ਈ, ਇਹ 'ਚ ਲੂਣ ਘੱਟ ਈ, ਇਹਦੇ 'ਚ ਆਹ ਨਹੀਂ ਪਾਇਆ, ਇਹਦੇ 'ਚ ਆਹ ਨਹੀਂ ਪਾਇਆ। ਸ਼ੁਕਰ ਕੱਢੇ ਹੋਣਗੇ, ਸ਼ੁਕਰ ਕਹਿ ਕੇ ਕੀਤਾ ਹੋਊ, ਨੁਕਸ ਸਾਰਿਆਂ ਕੱਢੇ ਹੋਣਗੇ ਬਹਿ ਕੇ। ਮਰਦੇ ਹੀ ਤਦ ਆ ਜਦੋਂ ਸ਼ੁਕਰਾਨਾ ਜ਼ਿੰਦਗੀ ਚੋਂ ਖਤਮ ਹੋ ਜਾਵੇ। ਜਿਨ੍ਹਾਂ ਦੇ ਘਰਾਂ 'ਚ ਸ਼ੁਕਰਾਨਾ ਹੈਗਾ ਏ, ਉਹਨਾਂ ਨੇ ਕੱਚੇ ਕੋਠਿਆਂ 'ਚ ਬਹਿ ਕੇ ਵੀ ਘਰਾੜੇ ਮਾਰੇ ਆ। ਤੇ ਜਿਨ੍ਹਾਂ ਕੋਲ ਸ਼ੁਕਰਾਨਾ ਖਤਮ ਹੋ ਗਿਆ, ਉਹਨੂੰ ਭਾਵੇਂ ਨੋਟਾਂ ਦੇ ਬੈੱਡ ਤੇ ਸਵਾ ਦਿਓ, ਰਾਤ ਨੂੰ ਡਿਪਰੈਸ਼ਨ ਦੀਆਂ ਗੋਲੀਆਂ ਖਾ ਖਾ ਸੌਂਦੇ, ਕਹਿੰਦੇ ਨੀਂਦ ਹੀ ਨਹੀਂ ਆਉਂਦੀ।
ਕਾਰਨ ਸ਼ੁਕਰਾਨਾ ਹੀ ਨਹੀਂ ਹੈਗਾ, thank you ਹੀ ਨਹੀਂ ਹੈਗਾ ਰੱਬ ਦਾ, ਧੰਨਵਾਦ ਹੀ ਨਹੀਂ ਹੈਗਾ ਰੱਬ ਦਾ। ਜਿਸ ਬੰਦੇ ਦੀ ਜ਼ਿੰਦਗੀ 'ਚੋਂ ਧੰਨਵਾਦ ਖਤਮ ਹੋ ਗਿਆ, ਉਹ ਬੰਦਾ ਅੱਜ ਵੀ ਔਖਾ ਤੇ ਕੱਲ੍ਹ ਵੀ ਔਖਾ। ਜਿਨ੍ਹਾਂ ਨੇ ਧੰਨਵਾਦ ਕੀਤਾ, ਉਹਨਾਂ ਨੇ ਆਰਿਆਂ ਥੱਲੇ ਬਹਿ ਕੇ ਵੀ ਗੀਤ ਹੀ ਗਾਏ ਆ। ਜਿਨ੍ਹਾਂ ਨੇ ਧੰਨਵਾਦ ਕੀਤਾ, ਉਹਨਾਂ ਨੇ ਮਾਛੀਵਾੜੇ ਦੇ ਜੰਗਲਾਂ 'ਚ ਬਹਿ ਕੇ ਆਖਿਆ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਸ਼ੁਕਰਾਨਾ ਸੀ ਨਾ ਅੰਦਰ, ਤੇ ਜਿਹਦੇ ਕੋਲ ਸ਼ੁਕਰਾਨਾ ਨਾ ਹੈਗਾ, ਉਹ ਕੀ ਕਰੂ? ਉਹ ਤੇ ਰੋਊ ਹਰ ਵਕਤ। ਕਿਸੇ ਨੂੰ ਪੁੱਛ ਲਓ ਨਾ ਇੱਥੇ, ਕਿੱਦਾਂ ਭਾਈ? ਕਹਿੰਦਾ ਬਸ ਟਾਈਮ ਹੀ ਪਾਸ ਕਰਨ ਡਿਆ। ਜਿਹੜਾ ਬੰਦਾ ਤੁਹਾਨੂੰ ਇਹ ਗੱਲ ਕਵੇ ਨਾ ਵੀ ਟਾਈਮ ਹੀ ਪਾਸ ਕਰਨ ਡਿਆ, ਸਮਝੋ ਵੀ ਅੰਦਰੋਂ ਹਾਰਿਆ ਵਾ ਉਹ। ਉਹਦੀ ਬਾਹਰੋਂ ਫਾਰਚੂਨਰ ਗੱਡੀ ਨਾ ਵੇਖਿਓ, ਐਪਲ ਦਾ ਫੋਨ ਨਾ ਵੇਖ ਲਿਓ ਕਿਤੇ ਵੀ ਇਹ ਬੰਦਾ ਵਾਹਵਾ ਹੀ ਸੌਖਾ ਜਾਪਦਾ, ਵੀ ਗੱਡੀ ਬੜੀ ਵੱਡੀ ਆ ਤੇ ਫੋਨ ਬੜਾ ਮਹਿੰਗਾ ਰੱਖਿਆ, ਕੋਠੀ 50 ਲੱਖ ਦੀ ਪਈ ਆ। ਜਿਹੜਾ ਬੰਦਾ ਤੁਹਾਨੂੰ ਇਹ ਗੱਲ ਖਲੋ ਕੇ ਕਹਿੰਦਾ ਵੀ ਟਾਈਮ ਪਾਸ ਕਰਨਾ ਹੈ, ਸਮਝੋ ਵੀ ਅੰਦਰੋਂ ਜ਼ੀਰੋ ਆ ਬੰਦਾ। ਟਾਈਮ ਤੇ ਕੁੱਤੇ ਬਿੱਲੇ ਵੀ ਪਾਸ ਕਰਨ ਡਏ, ਉਹ ਵੀ ਰੋਟੀ ਖਾ ਕੇ ਹੀ ਸੌਂਦੇ ਰਾਤ ਨੂੰ। ਜੇ ਬੰਦਾ ਵੀ ਕਵੇ ਵੀ ਟਾਈਮ ਪਾਸ ਕਰਦਾ, ਇਹਦਾ ਮਤਲਬ ਉਹ ਮਰਿਆ ਪਿਆ ਅੰਦਰੋਂ, ਹਾਰਿਆ ਪਿਆ। ਰੱਬ ਬੰਦਾ ਕੀ ਕਹਿੰਦਾ? ਕਹਿੰਦਾ ਚੜ੍ਹਦੀ ਕਲਾ, ਚੜ੍ਹਦੀ ਕਲਾ। ਸਿੱਖਾਂ ਨੇ ਸ਼ਾਮਾਂ ਨੂੰ ਰਹਿਰਾਸ ਦਾ ਪਾਠ ਕੀਤਾ, ਸ਼ੁਕਰਾਨਾ ਕੀਤਾ। ਛੱਪੜ ਦੇ ਦੂਜੇ ਕੰਢੇ ਤੇ ਖਲੋ ਕੇ ਅਬਦਾਲੀ ਨੇ ਚੈਲੰਜ ਕਰਕੇ ਆਖਿਆ, ਓ ਸਿੱਖੋ, ਬੜੇ ਸ਼ੁਕਰਾਨੇ ਦੀਆਂ ਗੱਲਾਂ ਕਰਦੇ ਹੋ, ਮੇਰੇ ਮਾਰੇ ਮਰਹੱਟੇ ਨਹੀਂ ਉੱਠੇ। ਪਾਣੀਪਤ ਦੀ ਲੜਾਈ 'ਚ ਮਰਹੱਟੇ ਮਾਰੇ ਸੀ ਉਹਨੇ। ਕਹਿੰਦਾ ਮੇਰੇ ਮਾਰੇ ਮਰਹੱਟੇ ਨਹੀਂ ਉੱਠੇ, ਤੇ ਬੱਚੂ ਉੱਠਣਾ ਤੁਸੀਂ ਵੀ ਨਹੀਂ ਆ। 35,000 ਬੰਦਾ ਤੁਹਾਡਾ ਇੱਕ ਦਿਨ 'ਚ ਮਾਰਿਆ, ਫਿਰ ਵੀ ਮੈਂ ਮੂੰਹ ਤੇ ਹੱਥ ਫੇਰ ਕੇ ਚੈਲੰਜ ਕਰਦਾ ਤੁਹਾਨੂੰ, ਮੈਂ ਪੰਜਾਬ 'ਚ ਰਹਿਣਾ ਜੇ ਇੱਕ ਸਾਲ, ਮੈਂ ਤੁਹਾਡਾ ਢਾਉਣਾ ਜੇ ਹਰਮੰਦਰ। ਜੇ ਇੱਕ ਸਾਲ 'ਚ ਮੈਨੂੰ ਇੱਕ ਵਾਰੀ ਵੀ ਹੱਥ ਪਾ ਲਿਆ ਨਾ ਤੁਸੀਂ, ਤੇ ਮੈਂ ਸਮਝੂੰਗਾ ਕਿ ਵਾਕਈ ਸਿੱਖ ਕੌਮ ਦੁਨੀਆ ਤੇ ਰਾਜ ਕਰਨ ਵਾਲੀ ਕੌਮ। ਅਬਦਾਲੀ ਨੇ ਚੈਲੰਜ ਤੇ ਕਰਤਾ, ਪਰ ਉਹਨੂੰ ਨਹੀਂ ਪਤਾ ਮੈਂ ਚੈਲੰਜ ਕਰ ਕਿਹਨਾਂ ਨੂੰ ਬੈਠਾ। 5 ਫਰਵਰੀ ਨੂੰ ਵੱਡਾ ਘੱਲੂਘਾਰਾ, ਮਹੀਨਾ ਲੰਘਿਆ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, 16 ਅਕਤੂਬਰ, ਉਹ ਖਾਲਸਾ ਕਾਲਜ ਦੇ ਮੈਦਾਨੇ ਜੰਗ ਅੰਦਰ ਸਿੱਖਾਂ ਨੇ ਅਬਦਾਲੀ ਨੂੰ ਉਹ ਡਾਂਗ ਫੇਰੀ, ਉਹ ਡਾਂਗ ਫੇਰੀ, ਅਬਦਾਲੀ ਕੰਨਾਂ ਨੂੰ ਹੱਥ ਲਾ ਕੇ ਭੱਜਾ ਤੇ ਜਾਂਦਿਆਂ ਜਾਂਦਿਆਂ ਕਹਿ ਕੇ ਗਿਆ ਸੀ, ਜੇ ਸਿੱਖਾਂ ਨੂੰ ਸਿੱਖ ਨਾ ਮਾਰਨਗੇ, ਇਹ ਕੌਮ ਦੁਨੀਆ ਤੇ ਰਾਜ ਕਰੇਗੀ।